ਦਮ ਹੀ ਬਦਲ ਜਾਣਾ ਸਾਰਾ ਕੁਝ। ਪਿਛਲੇ 10 ਸਾਲਾਂ ਲਈ ਵੀ ਮੈਨੂੰ ਨਸ਼ੇੜੀ ਕਹਿਣਾ, ਕੋਈ ਨਸ਼ੇੜੀ ਇਸ ਲੈਵਲ ਤੱਕ ਕੰਮ ਨਹੀਂ ਕਰ ਸਕਦਾ, 19 ਘੰਟੇ ਕੰਮ ਨਹੀਂ ਕਰ ਸਕਦਾ। ਬਹੁਤ ਦੇਰ ਤੋਂ ਸਮਝਾ ਰਿਹਾ ਸੀ ਤੁਹਾਨੂੰ ਕਿ ਜੋਤੀ ਜੀ, ਬਹੁਤ ਬੰਦੇ ਮਗਰ ਲੱਗੇ ਹੋਏ ਨੇ ਵੀ ਨਾ ਕਰੋ, ਨਾ ਕਰੋ, ਇਦਾਂ ਨਾ ਕਰੋ, ਪਰ ਤੁਸੀਂ ਨਹੀਂ ਮੰਨੇ। ਤੁਸੀਂ ਕਿੰਨਾ ਗੰਦ ਬੋਲ ਰਹੇ ਹੋ ਮੇਰੇ ਲਈ, ਮੇਰੇ ਫੈਮਿਲੀ ਲਈ। 2 ਟਕੇ ਦੇ ਉਸ ਬੰਦੇ ਦੇ ਲਈ ਜਿਹਦਾ ਨਾਮ ਉਸਮਾਨ ਹੈ, ਅਵਿਨਾਸ਼ ਕੁਮਾਰ, ਕਰਤਾਰਪੁਰ ਦਾ ਉਹ ਰਹਿਣ ਵਾਲਾ, ਕ੍ਰਿਮੀਨਲ ਉਹ ਬੰਦਾ। ਤੁਸੀਂ ਪਹਿਲਾਂ ਵੀ ਮੈਨੂੰ ਮੀਡੀਆ ਦੇ ਵਿੱਚ ਬਦਨਾਮ ਕੀਤਾ, ਹੁਣ ਵੀ ਤੁਸੀਂ, ਮੈਂ ਇੱਕ ਵਾਰ ਵੀ ਨਹੀਂ ਬੋਲਿਆ, ਅੱਜ ਫਸਟ ਟਾਈਮ ਬੋਲ ਰਿਹਾ। ਤੁਸੀਂ ਹਟਦੇ ਨਹੀਂ ਪਏ। ਅਗਰ ਭਾਜੀ ਮੈਂ ਝੂਠਾ ਹੁੰਦਾ ਨਾ, ਉਹ ਸੰਗਤ ਜੀ, ਮੈਂ ਝੂਠਾ ਹੁੰਦਾ, ਅੱਜ ਇੱਥੇ ਬੈਠ ਕੇ ਕੇਸ ਲੜ ਨਹੀਂ ਰਿਹਾ ਹੁੰਦਾ ਜੋਤੀ ਜੀ ਦਾ। ਮੈਂ ਲੈ ਕੇ ਸਭ ਕੁਝ ਨਿਕਲ ਗਿਆ ਹੁੰਦਾ ਹੁਣ ਨੂੰ ਤਾਂ। ਔਰ ਮੈਨੂੰ, ਸਾਹਿਲ ਨੂੰ, ਦੋਨਾਂ ਜਾਣਿਆਂ ਦਾ ਵੀਜ਼ਾ ਰੋਕਿਆ ਗਿਆ, ਤਾਂ ਅਸੀਂ ਖੁਸ਼ ਹਾਂ। ਮੇਰੇ ਔਰ ਸਾਹਿਲ ਦੇ ਨਾ ਜਾਣ ਨਾਲ ਯੂਕੇ ਟੂਰ ਅੱਛਾ ਹੋ ਰਿਹਾ ਹੈ ਤਾਂ ਕੋਈ ਗੱਲ ਨਹੀਂ। ਕਿਸੇ ਵੀ ਗੱਲ ਦਾ ਤੂੰ ਜ਼ਿੰਮੇਵਾਰ ਹੈ। ਮੈਂ ਲਾਈਵ ਕਹਿ ਰਿਹਾ, ਅੱਜ ਮੈਂ ਮਜਬੂਰ ਹੋ ਕੇ ਕਹਿ ਰਿਹਾ। 1.5 ਸਾਲ ਹੋ ਗਏ ਸੰਗਤ ਜੀ, ਮੈਨੂੰ ਖੂਨ ਦੇ ਹੰਝੂ ਰਵਾਏ ਇਹਨਾਂ ਨੇ। ਇੱਕ ਇੱਕ ਪੈਸਾ ਇਹਨਾਂ ਦੇ ਕੋਲ ਹੈ। ਸੰਗਤ ਜੀ, ਮੈਂ ਲਾਈਵ ਨਹੀਂ ਆਣਾ ਸੀ, ਪਰ ਮੈਨੂੰ ਲਾਈਵ ਆਉਣ ਲਈ ਮਜਬੂਰ ਕਰ ਦਿੱਤਾ ਗਿਆ। ਮਜਬੂਰ ਇਦਾਂ ਕਰ ਦਿੱਤਾ ਗਿਆ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੋ, 10 ਸਾਲ ਦਾ ਟਾਈਮ ਕੋਈ ਥੋੜਾ ਟਾਈਮ ਨਹੀਂ ਹੁੰਦਾ। ਔਰ ਮੇਰਾ ਔਰ ਜੋਤੀ ਜੀ ਦਾ ਇੱਕ ਇੱਕ ਪਲ ਮੈਂ ਸ਼ੇਅਰ ਕੀਤਾ ਹੋਇਆ ਹੈ ਹਰ ਜਗ੍ਹਾ। ਔਰ ਇੱਕੋ ਦਮ ਹੀ ਬਦਲ ਜਾਣਾ ਸਾਰਾ ਕੁਝ। ਪਿਛਲੇ 10 ਸਾਲਾਂ ਲਈ ਵੀ ਮੈਨੂੰ ਨਸ਼ੇੜੀ ਕਹਿਣਾ, ਕੋਈ ਨਸ਼ੇੜੀ ਇਸ ਲੈਵਲ ਤੱਕ ਕੰਮ ਨਹੀਂ ਕਰ ਸਕਦਾ, 19 ਘੰਟੇ ਕੰਮ ਨਹੀਂ ਕਰ ਸਕਦਾ। ਔਰ ਮੈਂ ਕੁਝ ਜ਼ਿਆਦਾ ਵੀ ਬੋਲਣਾ ਨਹੀਂ ਚਾਹੁੰਦਾ, ਕਿਉਂਕਿ ਪਹਿਲਾਂ ਹੀ ਬਹੁਤ ਮਜ਼ਾਕ ਉਡਾ ਦਿੱਤਾ ਗਿਆ ਸੋਸ਼ਲ ਮੀਡੀਆ ਦੇ ਉੱਪਰ ਇਸ ਫੈਮਿਲੀ ਦਾ, ਇਸ ਫੈਮਿਲੀ ਦੇ ਲਈ। ਔਰ ਜੋਤੀ ਜੀ, ਅੱਜ ਵੀ ਤੁਹਾਡੇ ਲਈ ਉਨੀ ਹੀ ਇੱਜ਼ਤ ਹੈ। ਤਾਂ ਦੁਆਵਾਂ ਨੇ ਤੁਹਾਨੂੰ, ਤਾਂ ਤੁਸੀਂ ਆਪਣਾ ਧਿਆਨ ਰੱਖਿਆ ਕਰੋ। ਤਾਂ ਜਿਹੜੇ ਬੰਦੇ ਤੁਹਾਨੂੰ ਇਹ ਚੀਜ਼ਾਂ, ਚਾਹੇ ਤੁਸੀਂ ਹੋ ਜਾਂ ਕੋਈ ਵੀ ਹੈ, ਇਸ ਫੈਮਿਲੀ, ਨੂਰਾਂ ਫੈਮਿਲੀ ਦੇ ਲਈ ਅਗਰ ਕੋਈ ਵੀ ਲਾਈਵ ਆ ਕੇ ਕੁਝ ਵੀ ਬੋਲਦਾ ਹੈ ਨਾ, ਤਾਂ ਉਹ ਕਿਸੇ ਦਾ ਸਿਖਾਇਆ ਹੋਇਆ ਹੈ, ਉਹ ਖੁਦ ਨਹੀਂ ਬੋਲ ਰਿਹਾ। ਔਰ ਮੈਂ ਬਹੁਤ ਦੇਰ ਤੋਂ ਸਮਝਾ ਰਿਹਾ ਸੀ ਤੁਹਾਨੂੰ ਕਿ ਜੋਤੀ ਜੀ, ਬਹੁਤ ਬੰਦੇ ਮਗਰ ਲੱਗੇ ਹੋਏ ਨੇ ਵੀ ਨਾ ਕਰੋ, ਨਾ ਕਰੋ, ਇਦਾਂ ਨਾ ਕਰੋ, ਪਰ ਤੁਸੀਂ ਨਹੀਂ ਮੰਨੇ। ਤੁਸੀਂ ਕਿੰਨਾ ਗੰਦ ਬੋਲ ਰਹੇ ਹੋ ਮੇਰੇ ਲਈ, ਮੇਰੇ ਫੈਮਿਲੀ ਲਈ। ਮੈਂ ਚੁੱਪ ਬੈਠਾ ਸੀਗਾ ਕਿ ਨਹੀਂ ਯਾਰ ਜੋਤੀ ਜੀ, ਤੁਸੀਂ ਆਪਣੀ ਲਾਈਫ ਸਪੈਂਡ ਕਰੋ। ਅਗਰ ਤੁਸੀਂ ਮੈਨੂੰ ਨਿਕਾਲ ਕੇ ਖੁਸ਼ ਹੋ ਨਾ, ਤਾਂ ਕੋਈ ਗੱਲ ਨਹੀਂ, ਮੈਂ ਸਾਈਡ ਤੇ ਬੈਠਾ। ਸੰਗਤ ਜੀ, ਤੁਹਾਨੂੰ ਨਹੀਂ ਪਤਾ, ਜਿਹੜੇ ਬੰਦੇ ਕਮੈਂਟ ਕਰ ਰਹੇ ਨੇ, ਮੇਰਾ ਭਰਾ, ਇੱਕ ਵਾਰ ਰਿਐਲਿਟੀ ਦੇਖਣਾ ਕੀ ਹੈ। ਜਦੋਂ ਰਿਐਲਿਟੀ ਚੈੱਕ ਕਰੋਗੇ ਨਾ, ਕਿਸ ਬੰਦੇ ਦੇ ਲਈ, 2 ਟਕੇ ਦੇ ਉਸ ਬੰਦੇ ਦੇ ਲਈ ਜਿਹਦਾ ਨਾਮ ਉਸਮਾਨ ਹੈ, ਅਵਿਨਾਸ਼ ਕੁਮਾਰ, ਕਰਤਾਰਪੁਰ ਦਾ ਉਹ ਰਹਿਣ ਵਾਲਾ, ਕ੍ਰਿਮੀਨਲ ਉਹ ਬੰਦਾ, ਗੈਂਗਸਟਰ ਉਹ ਬੰਦਾ, ਤਾਂ ਹੀ ਭਾਜੀ ਇਹ ਸਾਰਾ ਪਰਿਵਾਰ ਅਲੱਗ-ਅਲੱਗ ਹੋ ਗਿਆ ਸਾਡਾ, ਉਸ ਬੰਦੇ ਦੀ ਬਦੌਲਤ। ਉਹਦੇ ਪਹਿਲਾਂ ਵੀ ਉਹ, ਮੈਂ ਹੁਣ ਉਹ ਚੀਜ਼ਾਂ ਨਹੀਂ ਬੋਲਣਾ ਚਾਹੁੰਦਾ, ਬਸ ਤੁਸੀਂ ਇੱਕ ਵਾਰ ਚੈੱਕ ਕਰਵਾ ਲੈਣਾ। Kunal Passi ਦਾ ਤਾਂ ਪਤਾ ਹੈ ਨਾ ਸਾਰਿਆਂ ਨੂੰ, ਹੈ ਨਾ? ਤਾਂ ਹੁਣ ਤੁਸੀਂ ਅਵਿਨਾਸ਼ ਕੁਮਾਰ, ਜਿਹਦਾ ਨਾਮ ਉਸਮਾਨ ਰੱਖਿਆ ਗਿਆ ਨੂਰ ਬਦਲ ਕੇ, ਮੈਨੂੰ ਨਹੀਂ ਪਤਾ ਜੋਤੀ ਜੀ ਕੋਲ ਕਿਹੜਾ ਕਾਨੂੰਨ ਹੈ ਕਿ ਉਹ ਆਪਣੀ ਮਰਜ਼ੀ ਦੇ ਨਾਲ ਨਾਮ ਬਦਲ ਸਕਦੇ, ਧਰਮ ਬਦਲ ਕੇ ਕਿਸੇ ਦਾ। ਤਾਂ ਇਹ ਮੈਂ ਨਹੀਂ ਬੋਲਣਾ ਸੀ। ਔਰ ਮੈਂ ਰਿਕੁਐਸਟ ਕਰਦਾ ਜਿੰਨੇ ਵੀ ਇਸ ਫੈਮਿਲੀ ਮੈਂਬਰ ਤੋਂ ਵਾਰ-ਵਾਰ ਲਾਈਵ ਹੁੰਦੇ ਨੇ, ਨਾ ਹੋਵੋ, ਨਾ ਹੋਵੋ, ਮੀਡੀਆ ਦੇ ਵਿੱਚ ਨਾ ਆਓ। ਘਰ ਦੀ ਗੱਲ ਹੈ, ਤੁਹਾਨੂੰ ਮੈਂ ਨਹੀਂ ਪਸੰਦ ਸੀਗਾ ਨਾ, ਤੁਸੀਂ ਪਹਿਲਾਂ ਵੀ ਮੈਨੂੰ ਮੀਡੀਆ ਦੇ ਵਿੱਚ ਬਦਨਾਮ ਕੀਤਾ, ਹੁਣ ਵੀ ਤੁਸੀਂ, ਮੈਂ ਇੱਕ ਵਾਰ ਵੀ ਨਹੀਂ ਬੋਲਿਆ, ਅੱਜ ਫਸਟ ਟਾਈਮ ਬੋਲ ਰਿਹਾ। ਤੁਸੀਂ ਹਟਦੇ ਨਹੀਂ ਪਏ। ਪਹਿਲਾਂ ਮੈਨੂੰ ਨਿਕਾਲਿਆ ਗਿਆ, ਫਿਰ ਸੁਲਤਾਨਾ ਜੀ ਨੂੰ ਨਿਕਾਲਿਆ ਗਿਆ। ਔਰ ਨਿਕਾਲਣ ਦਾ ਹੱਕ ਜੋਤੀ ਜੀ ਸਿਰਫ ਤੁਹਾਡੇ ਕੋਲ ਹੈ, ਔਰ ਕਿਸੇ ਨੂੰ ਰੱਖਣ ਦਾ ਹੱਕ ਵੀ ਸਿਰਫ ਤੁਹਾਡੇ ਕੋਲ ਹੈ। ਭਾਜੀ, ਕਮੈਂਟਾਂ ਦੀ ਮੈਨੂੰ ਪਰਵਾਹ ਨਹੀਂ ਹੈਗੀ। ਜਦੋਂ ਸੱਚ ਮੂਹਰੇ ਆਣਾ ਨਾ ਉਸਮਾਨ ਨੂਰ ਜੀ ਦਾ, ਜਿਹਨੇ 1.5 ਸਾਲ ਤੋਂ ਸਾਡਾ ਪਰਿਵਾਰ ਬਰਬਾਦ ਕਰ ਦਿੱਤਾ, ਖਤਮ ਕਰ ਦਿੱਤੀਆਂ ਸਾਰੀਆਂ ਚੀਜ਼ਾਂ ਸਾਡੇ ਪਰਿਵਾਰ ਦੇ ਵਿੱਚੋਂ। ਇਹ ਜਿਹੜੇ ਬੋਲਦੇ ਪਏ ਨਾ ਯੂਜ਼ਡ ਜੋਤੀ, 10 ਸਾਲ ਹੋ ਗਏ ਨੇ ਮੈਨੂੰ ਜੋਤੀ ਜੀ ਨਾਲ ਰਹਿੰਦੇ। ਔਰ ਜਿਹੜੇ ਕਹਿ ਰਹੇ ਆ ਨਾ ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਹੈ ਨਹੀਂ, ਅਗਰ ਭਾਜੀ ਮੈਂ ਝੂਠਾ ਹੁੰਦਾ ਨਾ, ਉਹ ਸੰਗਤ ਜੀ, ਮੈਂ ਝੂਠਾ ਹੁੰਦਾ, ਅੱਜ ਇੱਥੇ ਬੈਠ ਕੇ ਕੇਸ ਲੜ ਨਹੀਂ ਰਿਹਾ ਹੁੰਦਾ ਜੋਤੀ ਜੀ ਦਾ। ਮੈਂ ਲੈ ਕੇ ਸਭ ਕੁਝ ਨਿਕਲ ਗਿਆ ਹੁੰਦਾ ਹੁਣ ਨੂੰ ਤਾਂ। ਔਰ ਆ ਕਮੈਂਟਸ ਦੇ ਉੱਪਰ ਲੱਖਾਂ ਰੁਪਏ ਲਗਾਏ ਜਾ ਰਹੇ ਨੇ, ਮੇਰੇ ਲਈ ਨੈਗੇਟਿਵ ਕਮੈਂਟ ਪਾਏ ਜਾਣ, ਜੋਤੀ ਜੀ ਲਈ ਪੋਜ਼ਿਟਿਵ ਕਮੈਂਟ ਪਾਏ ਜਾਣ, ਮੈਨੂੰ ਪਰਵਾਹ ਨਹੀਂ ਹੈ ਉਸ ਚੀਜ਼ਾਂ ਦੀ। ਪੂਰੀ ਦੁਨੀਆ ਮੈਨੂੰ ਪਿਆਰ ਕਰਦੇ ਪਏ ਹੋ ਤੁਸੀਂ ਮਾਲਕੋ, ਪੂਰੀ ਦੁਨੀਆ ਚੋਂ ਮੈਨੂੰ ਪਿਆਰ ਮਿਲਦਾ ਪਿਆ ਹੈ। ਔਰ ਜੋਤੀ ਜੀ, ਤੁਸੀਂ ਕਹਿੰਦੇ ਆ ਨਾ ਯੂਕੇ ਨਹੀਂ ਆਉਣ ਦਿੱਤਾ, ਮੈਂ ਮੈਨੇਜਮੈਂਟ ਕਰਦਾ, ਕੋਈ ਪਾਗਲ ਨਹੀਂ ਹਾਂ ਮੈਂ। ਤੁਹਾਡੇ ਸ਼ੋਜ਼ ਨਾ ਖਰਾਬ ਹੋਣ, ਪ੍ਰਮੋਟਰਸ ਦੇ ਲੱਗੇ ਹੋਏ ਇੰਨੇ ਪੈਸੇ ਨਾ ਖਰਾਬ ਹੋਣ। ਅਗਰ ਮੇਰੇ ਜਾਣ ਦੇ ਨਾਲ ਤੁਹਾਡੇ ਸ਼ੋਜ਼ ਕੰਪਲੀਟ ਹੁੰਦੇ ਆ ਤੇ ਮੈਨੂੰ ਕੀ ਜ਼ਰੂਰਤ ਹੈ ਜਾਣ ਦੀ? ਸੁਲਤਾਨਾ ਜੀ ਪਹੁੰਚੇ ਆ ਨਾ, ਪਰ ਤੁਸੀਂ ਹਰ ਇੱਕ ਜਾਣੇ ਨੂੰ ਬਦਨਾਮ ਕਰਦੇ ਪਏ ਹੋ। ਨਾ ਕਰੋ ਇਦਾਂ, ਮੈਂ ਰਿਕੁਐਸਟ ਕਰਦਾ, ਨਾ ਕਰੋ, ਨਾ ਜੋਤੀ ਜੀ ਨੂੰ ਔਰ ਨਾ ਕਿਸੇ ਨੂੰ ਸਲਾਹਾਂ ਦੇ ਕੇ ਲਾਈਵ ਹੋਣ ਲਈ ਬਾਰ-ਬਾਰ ਕਹੋ। ਕੋਈ ਫਾਇਦਾ ਨਹੀਂ ਹੋਏਗਾ ਜਿਹੜਾ ਵੀ ਇਹਦੇ ਪਿੱਛੇ ਹੈ। ਮੇਰੇ ਕੋਲ ਸਭ ਚੀਜ਼ਾਂ ਦਾ ਜਵਾਬ ਹੈ ਭਾਜੀ, ਵਕਤ ਦੱਸੂਗਾ, ਵਕਤ ਦੱਸੂਗਾ ਕਿਹਦੇ ਲਈ ਔਰ ਕਿਹਨੂੰ ਮੇਰੀ ਇਮੇਜ ਇਦਾਂ ਹੀ ਦੇਣ ਦੇ ਲਈ ਇਹ ਸਭ ਕੁਝ ਕੀਤਾ ਗਿਆ। ਬਾਕੀ ਜੈ ਦਾਤਿਆਂ ਦੀ, ਮੈਂ ਰਿਕੁਐਸਟ ਕਰਦਾ ਸਾਰੀ ਫੈਮਿਲੀ ਨੂੰ, ਪਲੀਜ਼ ਲਾਈਵ ਨਾ ਆਓ, ਬਾਰ-ਬਾਰ ਲਾਈਵ ਆ ਕੇ ਇਹ ਚੀਜ਼ਾਂ ਨਾ ਕਰੋ। ਮੈਂ ਪਹਿਲਾਂ ਵੀ ਰਿਕੁਐਸਟ ਕਰਦਾ, ਮੈਨੂੰ ਮਜਬੂਰ ਕੀਤਾ ਗਿਆ।
ਸਾਰੇ ਜਾਣੇ ਦੁਆ ਕਰੋ, ਕੋਈ ਕਿਸੇ ਨੂੰ ਅਲੱਗ ਨਹੀਂ ਕਰ ਸਕਦਾ। ਔਰ ਮੈਨੂੰ ਸਾਹਿਲ ਨੂੰ ਦੋਨਾਂ ਜਾਣਿਆਂ ਦਾ ਵੀਜ਼ਾ ਰੋਕਿਆ ਗਿਆ ਹੈ। ਤਾਂ ਅਸੀਂ ਖੁਸ਼ ਹਾਂ ਕਿ ਮੇਰੇ ਔਰ ਸਾਹਿਲ ਦੇ ਨਾ ਜਾਣ ਨਾਲ ਯੂਕੇ ਟੂਰ ਅੱਛਾ ਹੋ ਰਿਹਾ ਹੈ, ਤਾਂ ਕੋਈ ਗੱਲ ਨਹੀਂ। ਤਾਂ ਬਾਕੀ ਜੋਤੀ ਜੀ, ਗਲਤ ਨਾ ਬੋਲੋ, ਇੰਨਾ ਗਲਤ ਨਾ ਬੋਲੋ। ਤਾਂ ਬਾਕੀ ਹਾਂਜੀ, ਸੱਚ ਹੈ ਮਹਾਰਾਜ, ਜਦੋਂ ਕਿਸੇ ਨੇ ਕਿਸੇ ਨੂੰ ਛੱਡਣਾ ਹੁੰਦਾ ਹੈ ਤਾਂ ਉਹ ਉਹਨੂੰ ਬਦਨਾਮ ਕਰਦਾ ਹੈ, ਬਹੁਤ ਬਦਨਾਮ ਕਰਦਾ ਹੈ। ਔਰ ਜਦੋਂ ਕਿਸੇ ਦਾ ਮੁਕਾਬਲਾ ਨਹੀਂ ਹੁੰਦਾ ਕਿਸੇ ਦੇ ਕੋਲੋਂ, ਤਾਂ ਵੀ ਉਹ ਉਹਨੂੰ ਬਦਨਾਮ ਕਰਦਾ ਹੈ। ਤਾਂ ਬਾਕੀ ਰੱਬ ਰਾਖਾ ਆ। ਮੈਂ ਰਿਕੁਐਸਟ ਕਰਦਾ, ਉਸਤਾਦ ਜੀ ਨੂੰ ਵੀ ਰਿਕੁਐਸਟ ਕਰਦਾ ਕਿ ਉਸਤਾਦ ਜੀ ਪਲੀਜ਼, ਅਸੀਂ ਬੱਚੇ ਹਾਂ ਤੁਹਾਡੇ, ਤੁਸੀਂ ਜਦੋਂ ਆਵਾਜ਼ ਮਾਰੀ ਹੈ ਕੁਨਾਲ ਹਾਜ਼ਰ ਖੜਾ ਹੈ ਤੁਹਾਡੇ ਲਈ। ਪਰ ਤੁਸੀਂ ਇੱਦਾਂ ਨਾ ਕਿਹਾ ਕਰੋ ਕਿ ਮੈਂ ਕੀ ਲੈਣਾ ਦੇਣਾ। ਨਹੀਂ, ਤੁਸੀਂ ਅੱਜ ਵੀ ਆਵਾਜ਼ ਮਾਰੂਗੇ, ਅਸੀਂ ਖੜੇ ਹਾਂ। ਅਸੀਂ ਅੱਜ ਵੀ ਤੁਹਾਡੀ ਸ਼ਾਨ ਦੇ ਖਿਲਾਫ ਨਹੀਂ ਬੋਲਾਂਗੇ, ਨਾ ਕਦੀ ਬੋਲੇ ਹਾਂ। ਤਾਂ ਜਿਹੜੇ ਬੋਲਦੇ ਪਏ ਨੇ ਔਰ ਰੀਤੂ ਜੀ, ਜੋਤੀ ਜੀ ਜੋ ਕਰਦੇ ਪਏ ਨੇ, ਪਲੀਜ਼ ਤਾਂ ਉਹਨਾਂ ਦੀਆਂ ਮਹਾਰਾਜ ਕਮੈਂਟਸ ਜਿਹੜੇ ਗਲਤ ਕਰਦੇ ਆ, ਜੋਤੀ ਜੀ ਆ ਉਸਮਾਨ ਨੂੰ ਧਮਕੀਆਂ ਦੇ ਰਹੇ, ਮੈਨੂੰ ਧਮਕੀਆਂ ਮਿਲ ਰਹੀਆਂ ਰੋਜ਼। ਮਹਾਰਾਜ, ਗੈਂਗਸਟਰ ਬੰਦਾ ਰੱਖਿਆ ਹੋਇਆ ਜੋਤੀ ਜੀ ਨੇ, ਉਸਮਾਨ ਨੂਰ ਅਵਿਨਾਸ਼ ਕੁਮਾਰ ਆ ਜਿਹਦਾ ਨਾਮ, ਕਰਤਾਰਪੁਰ ਦਾ ਰਹਿਣ ਵਾਲਾ ਉਹ। ਤਾਂ ਸੰਗਤ ਜੀ, ਇੱਕ ਸਾਈਡ ਨਾ ਦੇਖਿਆ ਕਰੋ। ਮੈਂ ਮੰਨਦਾ ਜੋਤੀ ਜੀ ਆਰਟਿਸਟ ਨੇ, ਬਹੁਤ ਬਾ ਕਮਾਲ ਆਰਟਿਸਟ ਨੇ, ਸੁਰ ਦੇ ਵਿੱਚ ਉਹਨਾਂ ਦਾ ਕੋਈ ਮੁਕਾਬਲਾ ਨਹੀਂ, ਪਰ ਜੋਤੀ ਜੀ ਇਦਾਂ ਨਹੀਂ ਕਰੀਦਾ ਹੁੰਦਾ, ਇਦਾਂ ਨਹੀਂ ਕਰੀਦਾ ਹੁੰਦਾ। ਤਾਂ ਬਾਕੀ ਉਸਮਾਨ ਜੀ, ਤੁਸੀਂ ਬਹੁਤ ਪੈਸੇ ਲਗਾ ਰਹੇ ਹੋ ਮੈਨੂੰ ਬਦਨਾਮ ਕਰਨ ਲਈ, ਪਰ ਉਹ ਰੱਬ ਬੈਠਾ। ਉਸਮਾਨ ਅਵਿਨਾਸ਼ ਕੁਮਾਰ ਕਰਤਾਰਪੁਰ ਦਾ ਸਾਡਾ ਡਰਾਈਵਰ ਸੀ, ਜਿਹਨੂੰ ਇਹ ਕਹਿ ਰਿਹਾ, ਮੈਂ ਕੀ ਕਹਿ ਸਕਦਾ। ਤੁਹਾਨੂੰ ਪਤਾ ਲੱਗ ਜਾਣਾ, ਚੈੱਕ ਕਰ ਲੈਣਾ। ਜੋਤੀ ਜੀ ਨੇ ਉਹਦਾ ਨਾਮ ਉਸਮਾਨ ਨੂਰ ਰੱਖਿਆ ਹੁਣ। ਤਾਂ ਸੌਰੀ ਮੈਂ ਕੁਝ ਵੀ ਗਲਤ ਕਹਿ ਗਿਆ ਹੋਵਾਂ ਸੰਗਤ ਜੀ, ਬਸ ਇੰਨਾ ਕੁ ਲਾਈਵ ਆਉਣ ਲਈ ਮੈਂ ਮਜਬੂਰ ਹੋ ਚੁੱਕਾ ਸੀ, ਤਾਂ ਮੈਂ ਸਾਰਿਆਂ ਲਈ ਹਾਜ਼ਰ ਹਾਂ। ਤਾਂ ਇਹ ਰੱਬ ਜੀ ਜਾਣਦੇ ਆ ਜੀ ਕਿੱਦਾਂ ਨਾਮ ਬਦਲਿਆ, ਉਸਮਾਨ ਨੂਰ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ, ਮੈਂ ਨਹੀਂ ਜਾਣਦਾ। ਤਾਂ ਮੈਂ ਇਸ ਨਾਮ ਦੇ ਖਾਤਰ ਚੁੱਪ ਹਾਂ ਔਰ ਚੁੱਪ ਸੀ, ਤਾਂ ਰੱਬ ਜਾਣਦਾ ਹੈ। Thank you, thank you ਸੰਗਤ ਜੀ, ਦੁਆ ਰੱਖਣਾ ਬਸ। ਡਰਦਾ ਨਹੀਂ ਮੈਂ, ਡਰਦਾ ਹੁੰਦਾ ਤੇ ਅੱਜ 8 ਮਹੀਨੇ ਹੋ ਗਏ ਜੋਤੀ ਜੀ ਨੇ ਮੇਰੇ ਤੇ ਕੇਸ ਕੀਤਾ ਹੋਇਆ, ਮੈਂ ਬੈਠਾ। ਡਰਦਾ ਮੈਂ ਰੱਬ ਕੋਲੋਂ ਆ, ਸਿਰਫ ਸਿਰਫ ਰੱਬ ਕੋਲੋਂ ਡਰਦਾ। ਸੰਗਤ ਜੀ, ਤੁਸੀਂ ਕਹਿ ਸਕਦੇ ਹੋ, ਤੁਹਾਡਾ ਹੱਕ ਹੈ, ਕਿਉਂਕਿ ਤੁਸੀਂ ਗਲਤ ਕਮੈਂਟ ਕਰਨ ਵਾਲਿਆਂ ਨੂੰ ਵੀ ਤੁਹਾਨੂੰ ਹਜੇ ਪਤਾ ਨਹੀਂ ਹੈ ਕੁਝ ਵੀ।
ਤੁਹਾਨੂੰ ਕੁਝ ਵੀ ਨਹੀਂ ਪਤਾ ਮੈंने ਕਿਸ ਤਰ੍ਹਾਂ 9 ਸਾਲ ਦੇ ਵਿੱਚ ਕਿਹੜਾ ਕਿਹੜਾ ਕਿੱਦਾਂ ਜੀ ਕੇ ਇੱਥੇ ਤੱਕ ਆਇਆ, ਪਰ ਅੱਜ ਤੱਕ ਮੈਂ ਇਸ ਪਰਿਵਾਰ ਨੂੰ ਅਲੱਗ ਨਹੀਂ ਹੋਣ ਦਿੱਤਾ ਸੀ ਕਦੀ। ਕੋਈ ਮੇਰੇ ਤੇ ਇਲਜ਼ਾਮ ਲਗਾਈ ਜਾਵੇ, ਮੈਨੂੰ ਕੋਈ ਟੈਨਸ਼ਨ ਹੀ ਹੈ ਨਹੀਂ ਕਿਸੇ ਦੀ। ਜੇ ਟੈਨਸ਼ਨ ਨਹੀਂ ਨਾ ਬੈਠਾ, ਅਗਰ ਇਦਾਂ ਦੀ ਗੱਲ ਹੁੰਦੀ ਸੁਲਤਾਨਾ ਜੀ ਅੱਜ ਉੱਥੇ ਯੂਕੇ 'ਚ ਨਾ ਹੁੰਦੇ। ਸੁਲਤਾਨਾ ਜੀ ਯੂਕੇ 'ਚ ਆ ਨਾ, ਕਿਉਂਕਿ ਮੈਂ ਇਹਨਾਂ ਦਾ ਨਾਮ ਨਹੀਂ ਖਰਾਬ ਕਰਨਾ ਚਾਹੁੰਦਾ, ਪ੍ਰਮੋਟਰਸ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ। ਪਹਿਲਾਂ ਹੀ ਜੋਤੀ ਜੀ ਨੇ ਬਹੁਤ ਪਰੇਸ਼ਾਨ ਕੀਤਾ, ਉਹਨਾਂ ਦੇ ਦੱਸ ਵੀ ਨਹੀਂ ਸਕਦੇ ਅਸੀਂ। ਤਾਂ ਉਸਮਾਨ ਨੂਰ, ਤੂੰ ਮੇਰੀ ਲਾਈਫ ਖਰਾਬ ਕੀਤੀ ਹੈ ਔਰ ਅਗਰ ਕੁਝ ਵੀ ਹੋਇਆ ਕਿਸੇ ਵੀ ਗੱਲ ਦਾ ਤੂੰ ਜ਼ਿੰਮੇਵਾਰ ਹੈ। ਮੈਂ ਲਾਈਵ ਕਹਿ ਰਿਹਾ, ਅੱਜ ਮੈਂ ਮਜਬੂਰ ਹੋ ਕੇ ਕਹਿ ਰਿਹਾ। 1.5 ਸਾਲ ਹੋ ਗਏ ਸੰਗਤ ਜੀ ਮੈਨੂੰ ਖੂਨ ਦੇ ਹੰਝੂ ਰਵਾਏ ਇਹਨਾਂ ਨੇ। ਇੱਕ ਇੱਕ ਪੈਸਾ ਇਹਨਾਂ ਦੇ ਕੋਲ ਹੈ। ਤੂੰ ਬਹੁਤ ਮੋਟੀਆਂ ਸੋਨੇ ਦੀਆਂ ਚੈਨਾਂ ਪਾ ਕੇ ਘੁੰਮਦਾ ਭਰਾ, ਕੋਈ ਗੱਲ ਨਹੀਂ। ਔਰ ਜਿਸ ਦਿਨ ਦੇ ਤੁਸੀਂ ਮੈਨੂੰ ਨਹੀਂ ਕਰ ਲਿਆ ਫਿਰ ਸੁਲਤਾਨਾ ਜੀ ਨੂੰ, ਜਦੋਂ ਅਸੀਂ ਦੋਨੋਂ ਹੀ ਆਪਣੀ ਰੋਟੀ ਚਲਾਉਣ ਲਈ ਕੰਮ ਕਰਨ ਲੱਗ ਪਏ ਤਾਂ ਤੁਹਾਡੇ ਕੋਲ ਬਰਦਾਸ਼ਤ ਨਹੀਂ ਹੋ ਰਿਹਾ। ਔਰ ਮੇਰਾ ਔਰ ਸਾਹਿਲ ਦਾ ਵੀਜ਼ਾ ਰੋਕਿਆ ਗਿਆ ਯੂਕੇ ਦਾ, ਅਸੀਂ ਨਹੀਂ ਆਏ। ਕੋਈ ਨਹੀਂ, ਤੁਸੀਂ ਆਪਣਾ ਕੰਮ ਕਰੋ, ਸਾਨੂੰ ਕੋਈ ਮਤਲਬ ਨਹੀਂ। ਤੁਸੀਂ ਫਿਰ ਵੀ ਨਹੀਂ ਹਟਦੇ ਪਏ ਹੈਗੇ। ਤਾਂ ਇੱਕ ਵਾਰ ਅਵਿਨਾਸ਼ ਕੁਮਾਰ, ਉਹਦਾ ਨਾਮ ਅਭੀ, ਔਰ ਹੁਣ ਉਸਮਾਨ ਨੂਰ, ਉਹਦਾ ਰਿਕਾਰਡ ਚੈੱਕ ਕਰਨਾ ਇੱਕ ਵਾਰ, ਕੀ ਹੈ ਉਹਦਾ ਰਿਕਾਰਡ। ਬਸ ਅੱਜ ਮੇਰੇ ਲਈ ਗੱਲਾਂ ਕਰਦੇ ਪਏ ਨੇ, ਰੱਬ ਜਾਣਦਾ। ਬਾਕੀ ਮਾਫੀ ਦੇਣਾ, ਕੁਝ ਗਲਤ ਕਹਿ ਗਿਆ ਹੋਵਾਂ, ਗਲਤੀ ਗੁਸਤਾਖੀ ਮਾਫ। ਦੁਆ ਰੱਖਣਾ ਸਾਡੇ ਲਈ ਮਾਲਕੋ।